ਠੀਕ ਆ ਯਾਰ, ਇੱਕ ਮਿੰਟ ਦੇਵੀ, ਥੋੜਾ ਜਿਹਾ ਪਿੱਛੇ ਰੱਖੋ। ਆ ਪਿੱਛੇ। ਇਸ ਤਰ੍ਹਾਂ ਹੈਗਾ ਕਿ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਸ ਨੂੰ ਹਰਾਸ ਕੀਤਾ ਜਾ ਰਿਹਾ ਸੀ, ਪੁਲਿਸ ਥਾਂ ਥਾਂ ਤੇ ਜਾ ਕੇ ਸਾਡੇ ਵਰਕਰਾਂ ਨੂੰ ਧਮਕਾ ਰਹੀ ਸੀ ਔਰ ਇਸ ਡੈਮੋਕ੍ਰੈਟਿਕ ਪ੍ਰੋਸੈਸ ਜਿਹੜਾ ਚੁਣਾਵ ਦਾ ਹੈਗਾ, ਉਹ ਤੇ ਵੱਡਾ ਬਹੁਤ ਵੱਡਾ ਘਾਣ ਹੋ ਰਿਹਾ ਸੀਗਾ। ਅਸੀਂ ਉਸ ਵਿਸ਼ੇ ਨੂੰ ਲੈ ਕੇ ਕਮਿਸ਼ਨਰ ਸਾਹਿਬ ਦੇ ਕੋਲ ਆਏ ਸੀਗੇ ਕਿ ਬੇਕਸੂਰ ਵਰਕਰਾਂ ਦੇ ਉੱਤੇ ਤਸ਼ੱਦਦ ਬੰਦ ਕਰੋ, ਲੋੜ ਹੈਗੀ ਹੈ ਤੇ ਸਾਨੂੰ ਅਰੈਸਟ ਕਰ ਲਓ ਜਾਂ ਸਾਨੂੰ ਲਿਸਟ ਦੇ ਦਿਓ, ਅਸੀਂ ਉਹ ਬੰਦੇ ਬੁਲਾ ਬੁਲਾ ਕੇ ਤੁਹਾਨੂੰ ਅਰੈਸਟ ਕਰਾ ਦਿੰਦੇ ਹਾਂ। ਲੋਕਾਂ ਦੇ ਆਪਣੇ ਐਸਐਚਓ ਏਐਸਆਈਜ਼ ਨੂੰ ਸਾਡੇ ਲੋਕ ਵਰਕਰਾਂ ਦੇ ਘਰਾਂ 'ਚ ਭੇਜਣਾ ਬੰਦ ਕਰੋ। ਸਾਨੂੰ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਕੋਈ ਵੀ ਤੁਹਾਡੇ ਵਰਕਰ ਨੂੰ ਕਿਸੇ ਵੀ ਤਰੀਕੇ ਨਾਲ ਹਰਾਸ ਨਹੀਂ ਕੀਤਾ ਜਾਏਗਾ। ਜਿਹੜਾ ਸਾਡਾ ਇੱਕ ਵਰਕਰ ਦੋ ਨੰਬਰ ਥਾਣੇ 'ਚ ਇਹਨਾਂ ਨੇ ਦੁਪਹਿਰੇ ਫੜਿਆ ਸੀਗਾ, ਉਸ ਨੂੰ ਇਹਨਾਂ ਨੇ ਛੱਡ ਦਿੱਤਾ। ਜਿਹੜੀ ਕਾਊਂਟਰ ਐਫ ਆਈ ਆਰ ਬਣਦੀ ਸੀ ਰਾਤ ਦੇ ਇਨਸੀਡੈਂਟ ਦੀ, ਉਹਦਾ ਵਿਸ਼ਵਾਸ ਦਿਲਾਇਆ ਕਿ ਉਹ ਤੇ ਐਕਸ਼ਨ ਕੀਤਾ ਜਾਏਗਾ। ਔਰ ਨਾਲ ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਸੀਗੀ ਕਿ ਕੱਲ ਦਾ ਚੁਣਾਵ ਫ੍ਰੀ ਐਂਡ ਫੇਅਰ ਹੋਣਾ ਚਾਹੀਦਾ ਹੈ, ਬਿਨਾਂ ਕਿਸੇ ਡਰ ਖੌਫ ਦੇ ਹੋਣਾ ਚਾਹੀਦਾ ਹੈ ਔਰ ਬਿਨਾਂ ਕਿਸੇ ਪ੍ਰੈਸ਼ਰ ਦੇ ਹੋਣਾ ਚਾਹੀਦਾ ਹੈ। ਸਾਨੂੰ ਇਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਟੋਟਲੀ ਜਿਹੜਾ ਹੈਗਾ ਵਾ ਐਡਮਿਨਿਸਟ੍ਰੇਸ਼ਨ ਦੇ ਲੈਵਲ ਦੇ ਉੱਤੇ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਇਨਸ਼ੋਰ ਕੀਤਾ ਜਾਏਗਾ ਕਿ ਸਵੇਰੇ ਚੁਣਾਵ ਫ੍ਰੀ ਐਂਡ ਫੇਅਰ ਹੋਵੇ, ਬਿਨਾਂ ਕਿਸੇ ਪ੍ਰੈਸ਼ਰ ਦੇ ਹੋਵੇ। ਸੋ ਮੈਂ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਇੱਕ ਚੁਣਾਵ ਇੱਕ ਉਤਸਵ ਹੁੰਦਾ ਹੈ, ਸਾਰੇ ਲੋਕ ਵੋਟ ਕਰਨ ਜ਼ਰੂਰ ਜਾਣ ਔਰ ਜੇ ਕਿਤੇ ਵੀ ਕਿਸੇ ਵੀ ਤਰ੍ਹਾਂ ਦੀ ਆਮ ਆਦਮੀ ਪਾਰਟੀ ਦੇ ਗੁੰਡੇ ਜਾਂ ਕੋਈ ਵੀ ਅਧਿਕਾਰੀ, ਚਾਹੇ ਉਹ ਪੁਲਿਸ ਦਾ ਹੋਵੇ ਚਾਹੇ ਕੋਈ ਹੋਵੇ, ਕੋਈ ਵੀ ਐਸਾ ਕੰਮ ਕਰਦਾ ਜਿਹਦੇ ਨਾਲ VOTING ਪ੍ਰਭਾਵਿਤ ਹੁੰਦੀ ਹੈ ਜਾਂ ਵੋਟਰ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਤੁਰੰਤ ਸਾਡੇ ਧਿਆਨ 'ਚ ਲਿਆਂਦਾ ਜਾਵੇ ਔਰ ਅਸੀਂ ਉਹ ਢੁਕਵਾਂ ਜਵਾਬ ਦੇਣ ਵਾਸਤੇ ਤਿਆਰ ਹਾਂ। ਬਹੁਤ ਬਹੁਤ ਧੰਨਵਾਦ।
ਬਸ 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 ਆ ਕੇਬਲ ਦੇਖੋ, ਆਰਾਮ ਨਾਲ, ਆਰਾਮ। ਦੇਖੋ, ਗੱਲ ਇਹ ਆ ਗੱਲ ਇਹ ਆ ਸਾਡੀ ਸਾਡੀ ਬਹੁਤ ਬੜੀ ਜਿਹੜੀ ਜਿੱਤ ਆ ਬੀਜੇਪੀ ਦੀ, ਉਹ ਹੋਈ ਆ। ਅਸੀਂ ਸਾਰੀ ਲੀਡਰਸ਼ਿਪ, ਅਸੀਂ ਆਪਣੇ ਵਰਕਰ ਖਾਤਰ ਖੜੇ ਆ। ਜਿਹੜਾ ਵਰਕਰ ਧੱਕੇ ਨਾਲ ਸਰਕਾਰ ਨੇ ਚੱਕਿਆ ਸੀ, ਇੱਕ ਸਾਡਾ ਮਾਮੂਲੀ ਚਾਹੇ ਕੋਈ ਅਹੁਦੇਦਾਰ ਹੋਵੇ, ਚਾਹੇ ਬੜੇ ਤੋਂ ਬੜਾ ਜ਼ਰੂਰ, ਇੱਕੋ ਹੀ ਦਰਜਾ ਉਹਦਾ, ਇੱਕੋ ਹੀ ਉਹਦਾ ਕੱਦ ਆ। ਤੇ ਅੱਜ ਖਾਸ ਤੌਰ ਤੇ ਜਿਹੜਾ ਸਾਡਾ ਮੰਡਲ ਦਾ ਸਾਡਾ ਵਾਈਸ ਪ੍ਰੈਜ਼ੀਡੈਂਟ ਸੀ ਮਿਸਟਰ ਬਿੱਟਾ ਜੀ, ਜਿਨ੍ਹਾਂ ਨੂੰ ਇਹਨਾਂ ਨੇ ਚੱਕਿਆ ਸੀ ਤੇ ਉਹਨੂੰ ਅੱਜ ਹੁਣੀ ਉਹਨੂੰ ਰਿਲੀਜ਼ ਕੀਤਾ ਏ, ਉਹਨੂੰ ਛੱਡਿਆ ਏ, ਕਿਉਂਕਿ ਉਹ ਬਹੁਤ ਧੱਕਾ ਉਹਦੇ ਨਾਲ ਹੋ ਰਿਹਾ। ਦੂਜੀ ਗੱਲ, ਸਭ ਤੋਂ ਵੱਡਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਹੋਈ ਆ, ਦੋਨੋਂ ਐਸਐਸਪੀਜ਼ ਨੇ, ਐਸਐਸਪੀ ਜਿਹੜੇ ਦਿਹਾਤੀ ਕੁਝ ਕਨਸਟੀਚੁਐਂਸੀ ਉਹਨਾਂ ਕੋਲ ਨੇ, ਨਾਰਥ ਹੋ ਗਿਆ, ਸੈਂਟਰਲ ਹੋ ਗਈ, ਵੈਸਟ ਹੋ ਗਈ, ਇਹ ਕਨਸਟੀਚੁਐਂਸੀ ਅਲੱਗ ਜਿਹੜੀਆਂ ਏ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ, ਤੇ ਕੁਝ ਕਨਸਟੀਚੁਐਂਸੀਆਂ ਜਿਹੜੀਆਂ ਏ ਉਹ ਚੀਮਾ ਸਾਹਿਬ ਦੇਖ ਰਹੇ, ਤੇਜਾ ਜੀ ਦੇਖ ਰਹੇ ਆ। ਤੇ ਤੇਜਾ ਜੀ ਔਨ ਬਿਹਾਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਏ ਵੀ ਕਿਸੇ ਵੀ ਜਿਹੜਾ ਗੱਲ ਦਾ ਕੋਈ ਵੀ ਕਿਸੇ ਗੱਲ ਦਾ ਜਿਹੜਾ ਏ ਧੱਕਾ ਉਹ ਸਰਕਾਰ ਬਿਲਕੁਲ ਨਹੀਂ ਹੋਣ ਦੇਗੀ। ਇਹ ਜ਼ਿੰਮੇਵਾਰੀ ਪੁਲਿਸ ਦੀ ਆ, ਗਵਰਨਮੈਂਟ ਕੋਈ ਵੀ ਹੋਵੇ, ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ, ਤੇ ਉਹਨਾਂ ਨੇ ਇਨਸ਼ੋਰ ਕੀਤਾ ਏ। ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਤੀਜੀ ਗੱਲ, ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕੁੱਟਮਾਰ ਕਰਨ ਲਈ ਪਹੁੰਚੀਆਂ ਸੀ, ਉਹ 'ਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਸਭ ਤੋਂ ਵੱਡੀ ਗੱਲ ਵੀ ਕੱਲ੍ਹ ਨੂੰ ਜਿਹੜੇ ਸੈਂਸਿਟਿਵ ਅਸੀਂ ਵਾਰਡ ਦੱਸੇ ਆ, ਜਿੱਥੇ ਅਸੀਂ ਕੋਈ ਐਮਐਲਏਆਂ ਦੇ ਪਰਿਵਾਰ ਦੇ ਮੈਂਬਰ ਖੜੇ ਆ, ਉਹਦੇ ਉੱਤੇ ਆਪ ਆਈਪੀਐਸ ਆਫੀਸਰ, ਐਸਐਸਪੀ ਲੈਵਲ ਦੇ ਆਫੀਸਰ ਉਹ ਆਪ ਮੌਜੂਦ ਰਹਿਣਗੇ, ਇਹ ਅਸ਼ੋਰ ਕੀਤਾ। ਤੇ ਤੁਹਾਡੇ ਮੂਹਰੇ ਵੀ ਆ ਕੇ ਉਹਨਾਂ ਨੇ, ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੰਦ ਜਾਨ ਆ, ਉਹਦੀ ਜਿਹੜੀ ਆ ਜਿੱਤ ਹੋਈ ਆ। ਤੇ ਅੱਜ ਜਿਹੜੇ ਐਮਐਲਏ ਧੱਕਾ ਕਰਾ ਰਹੇ ਸੀ, ਜਿਹੜੇ ਚੁਕਾ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਉਹਨਾਂ ਨੂੰ ਇਹ ਜਿਹੜਾ ਇੱਕ ਬੁਖਾਰ, ਇੱਕ ਹੰਕਾਰ ਚੜਿਆ ਸੀ ਸੱਤਾ ਦਾ, ਅੱਜ ਉਹ ਬੀਜੇਪੀ ਦੇ ਵਰਕਰਾਂ ਨੇ, ਬੀਜੇਪੀ ਦੀ ਟੀਮ ਲੀਡਰਸ਼ਿਪ ਨੇ ਦਿਖਾਤਾ ਵੀ ਤੁਸੀਂ ਕਾਨੂੰਨ ਤੋਂ ਉੱਤੇ ਨਹੀਂ ਗਏ। ਕਾਨੂੰਨ ਸਭ ਦੇ ਲਈ ਇੱਕ ਆ। ਜੇ ਸਾਡਾ ਕੋਈ ਗਲਤ ਕੰਮ ਕਰੂ ਉਹ ਠੀਕ ਅਸੀਂ ਮੰਨਾਂਗੇ, ਪਰ ਜੇ ਤੁਸੀਂ ਸਰਕਾਰੀ ਤੌਰ ਤੇ ਸਾਡੇ ਆਮ ਵਰਕਰ ਨਾਲ ਧੱਕਾ ਕਰੋਗੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਊ। ਤੇ ਅੱਜ ਅਸੀਂ ਉਹ ਸਰਕਾਰ, ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰ ਸਰਕਾਰ ਨੂੰ ਅੱਜ ਅਸੀਂ ਉਹਦੇ ਗੋਡਿਆਂ ਭਾਰ ਕਰਕੇ ਦਿਖਾਇਆ ਵੀ ਅਸੀਂ ਵਰਕਰ ਲਈ ਆਪਣੇ ਲਈ ਖੜੇ ਆ। ਫੇਰ ਦੁਬਾਰਾ ਅਸੀਂ ਪੁਲਿਸ ਕਮਿਸ਼ਨਰ ਦਾ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਜਦੋਂ ਵਿਰੋਧ ਸੀ, ਵਿਰੋਧ ਆ, ਤੇ ਜੇ ਅੱਜ ਹੁਣ ਸਹੀ ਫੈਸਲਾ ਲਿਆ ਤੇ ਅਸੀਂ ਇਸ ਗੱਲ ਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਅੱਗੇ ਵੀ ਆਸ ਰੱਖਦੇ ਹਾਂ ਉਹ ਕੱਲ੍ਹ ਨੂੰ ਵੀ ਇਸੇ ਤਰੀਕੇ ਨਾਲ ਕੰਮ ਕਰਨਗੇ। ਤੇ ਅਗਲੀ ਕਾਰਵਾਈਆਂ ਜਿਹੜੀਆਂ ਉਹ ਇਲੈਕਸ਼ਨ ਤੋਂ ਬਾਅਦ ਜੋ ਜੋ ਵੀ ਹੈ, ਜਿਵੇਂ ਸਾਡਾ ਇੱਕ ਐਫ ਆਈ ਆਰ ਦਰਜ ਸਾਡੇ ਸੋਹਤੇ ਤੇ, ਉਹਨਾਂ ਨੇ ਬਿਲਕੁਲ ਉਹਨਾਂ ਨੇ ਕਿਹਾ ਤਾਂ ਐਸ ਐਚ ਓ ਨੂੰ ਹਦਾਇਤ ਦਿੱਤੀ ਆ ਵੀ ਜਲਦੀ ਤੋਂ ਜਲਦੀ ਉਹ ਪਰਚਾ ਜਿਵੇਂ ਵੀ, ਕਿਉਂਕਿ ਉਹਨਾਂ ਨੇ ਲਿਖਾਇਆ ਹਜੇ ਵੀ ਮੈਂ ਇਲੈਕਸ਼ਨ ਤੋਂ ਬਾਅਦ ਐਫ ਆਈ ਆਰ ਦਰਜ ਕਰਾਊਂਗਾ, ਇਸ ਕਰਕੇ ਉਹ ਡਿਲੇ ਆ। ਤੇ ਅਸੀਂ ਉਹਨਾਂ ਦੀ ਗੱਲ ਮੰਨੀ ਵੀ ਕਿਉਂਕਿ ਸਾਡਾ ਕੈਂਡੀਡੇਟ ਇਹ ਕਹਿ ਰਿਹਾ ਵੀ ਮੈਂ ਐਫ ਆਈ ਆਰ ਦਰਜ ਇਲੈਕਸ਼ਨ ਤੋਂ ਬਾਅਦ ਉਹਨਾਂ ਦੇ ਜਿਹੜੇ ਭਰਾ ਏ ਉਹ ਕਰਾਵਾਂਗੇ। ਅਸੀਂ ਅਸੀਂ ਇਲੈਕਸ਼ਨ 'ਚ ਬਿਜ਼ੀ ਹਾਂ ਹਜੇ। ਸਾਡੇ ਜਿਹੜੇ ਪੰਜੋ ਪੁਆਇੰਟ ਸੀ ਉਹ ਪੰਜੋ ਦੇ ਪੰਜੇ ਪੁਆਇੰਟ ਸਾਡੀ ਐਡਮਿਨਿਸਟ੍ਰੇਸ਼ਨ ਨੇ ਮੰਗ ਆ ਜਿਹੜੀ ਉਹ ਪੂਰੀ ਕੀਤੀ ਆ। ਅਸੀਂ ਐਡਮਿਨਿਸਟ੍ਰੇਸ਼ਨ ਦਾ ਇਸ ਇਹੀ ਗੱਲ ਹੁੰਦੀ ਆ, ਸਰਕਾਰ ਦੇ ਹੱਥ ਤੋਂ ਨਾ ਬਣੋ, ਤੁਸੀਂ ਲੋਕਾਂ ਦੀ ਗੱਲ ਕਰੋ, ਕਾਨੂੰਨ ਦੀ ਗੱਲ ਕਰੋ। ਚੰਗਾ ਲੱਗਦਾ ਹੈ ਜਦੋਂ ਇਹ ਕਾਨੂੰਨ ਦੀ ਗੱਲ ਕਰਦੇ ਆ, ਪਰ ਲੋੜ ਕਿਉਂ ਪਵੇ ਸਾਨੂੰ? ਸਾਨੂੰ ਇੱਥੇ ਐਡੇ ਸੀਨੀਅਰ, ਚਾਹੇ ਸਰੀਨ ਸਾਹਿਬ ਹੋਣ, ਚਾਹੇ ਮੈਡਮ ਥਾਪਰ ਹੋਵੇ, ਸਾਡੇ ਜ਼ਿਲ੍ਹਾ ਪ੍ਰਧਾਨ ਤਾਂ ਸਭ ਕੁਝ ਨੇ, ਤੇ ਦੇਬੀ ਜੀ ਕਿਉਂ ਲੋੜ ਪਵੇ ਪਿੱਛੇ ਸਾਡੇ ਮਿਸ਼ਰਾ ਜੀ, ਸਾਰਿਆਂ ਲੋਕਾਂ ਨੂੰ ਕਿਉਂ ਲੋੜ ਪਈ ਆ? ਸਾਡੇ ਸਾਬਕਾ ਕਾਉਂਸਲਰ ਸਾਡੇ ਖੜੇ ਆ, ਤੇ ਇਸ ਕਰਕੇ ਜੇ ਇਹੀ ਕੰਮ ਪਹਿਲਾਂ ਕਰ ਲੈਂਦੇ ਕੀ ਲੋੜ ਸੀ? ਨਾ ਤੁਹਾਡਾ ਟਾਈਮ ਖਰਾਬ ਹੁੰਦਾ, ਚੌਥਾ ਪਿੱਲਰ ਹੋ ਜਦ ਤੁਸੀਂ ਆਏ ਤੁਹਾਡਾ ਵੀ ਧੰਨਵਾਦ ਆ। ਇਹ ਤੁਹਾਡਾ ਪ੍ਰੈਸ਼ਰ ਆ, ਇਹ ਤੁਹਾਡਾ ਪ੍ਰੈਸ਼ਰ ਆ ਜਿਹਦੇ ਉੱਤੋਂ ਇਹ ਮੂਹਰਿਓਂ ਡਰਦੇ ਨੇ, ਤੇ ਇਸ ਕਰਕੇ ਤੁਹਾਡਾ ਵੀ ਬਹੁਤ ਧੰਨਵਾਦ। ਜੈ ਹਿੰਦ।
ਬਹੁਤ ਬਹੁਤ ਧੰਨਵਾਦ।
ਮੁਸ਼ਰਾ।